ਜੋ ਆਪਣੀ ਹਾਂਜੀ 200 ਰੁਪਏ ਦੇ ਸੂਟ ਆਪਣਾ 200 ਦਾ ਇਹਨਾਂ ਥੈਡ ਵਰਕ ਚੈੱਕ ਕਰਾ ਦਿਓ ਸਾਰਾ ਹਾਂਜੀ ਹਾਂਜੀ ਬੁਟੀਕ ਸਟਾਈਲ ਨੇ ਚੀਜ਼ਾਂ ਇਹ ਵੀਰੇ ਜਿਹੜਾ ਕੱਪੜਾ ਲਾਉਂਗੇ ਕੱਲਾ ਮਾਰਕੀਟ ਚੋਂ ਓਕੇ ਪਲੇਨ ਕੱਪੜਾ ਹੀ 500 ਦਾ ਮਿਲਦਾ ਮਸ਼ਲੀਨ ਦਾ ਠੀਕ ਆ ਵੀਰੇ ਆਪਾਂ ਨੇ ਆਫਰ ਲਗਾਤੀ ਆਪਣੇ ਵਰਕ ਤਿਆਰ ਕਰਾਏ ਨੇ 450 ਰੁਪਏ ਦਾ ਸੂਟ ਕਰਤਾ ਸਾਰਾ ਬਿਚੀ ਕੜਾਈ ਬਿਚੀ ਰੋਵਟਾ ਪਰ ਆਪਾਂ ਨੇ ਵੀਡੀਓ ਚ ਦਿਖਾਇਆ ਚੀਜ਼ ਲੈ ਲਓ ਜੀ ਹੈਂਡਵਰਕ ਦਾ ਪੀਸ ਚੈੱਕ ਕਰਾ ਲਓ ਵੀਰੇ ਸਭ ਤੋਂ ਟ੍ਰੈਂਡਿੰਗ ਤੇ ਡਿਵਾਈਨ ਹੈ ओके okay, वीर आप बॉटम चेक करा लो वर्क वाली लो जी वर्क वाली माल नाल डबट्टा आ जाना वीर ओके 1500 1600 ਇਹ ਰੇਡ ਵੀ ਆਈਟਮ ਆ ਤੁਸੀਂ ਹੈਂਡਵਰਕ ਚੈੱਕ ਕਰਾ ਦਿਓ ਦੇਖੋ ਨਾਲ ਦੀ ਮੋਤੀਆਂ ਵਾਲਾ ਆਪਣੀ ਦੁਕਾਨ ਤੇ ਮਿਲਣਾ ਤੁਹਾਨੂੰ 995 ਦਾ ਲੋ ਜੀ ਸਿਰਫ 995 ਦਾ ਧਿਆਨ ਨਾਲ ਚੈੱਕ ਕਰਾ ਦਿਓ ਇਹਨਾਂ ਨੂੰ ਨਾਲ ਡਬੱਟਾ ਚੈੱਕ ਕਰਾ ਦਿਓ ਵਰਕ ਵਾਲਾ ओके प्योर ਦਾ ਡਬੱਟਾ ਵੀਰੇ ਹਾ ਪਿਓਰ ਦਾ ਠੀਕ ਆ ਜੀ ਸਾਰਾ ਵਰਕ ਵਾਲਾ ਹਾ ਪਿਓਰ ਦਾ ਡਬੱਟਾ ਲਓ ਜੀ ਜੋ ਮਾਦ ਨੂੰ ਦਾ ਰੇਟ ਦੇ ਦੂੰਗਾ ਪਲੇਨ ਦਾ ਰੇਟ ਵੀ ਨਹੀਂ ਆਣਾ 750 ਰੁਪਏ ਸੂਟ ਦੇ ਦੇਣਾ ਵੀਰੇ ਤੁਹਾਨੂੰ ਸਾਰਾ ਹੈ ਵੱਧ ਐਸ ਟਾਈਮ ਬਿਕ ਰਿਆ ਖੀਨਖਾ ਫਰੰਟ ਦੇਖੋ ਵੀਰੇ ਲਓ ਜੀ ਚੈੱਕ ਕਰੋ ਨਾ ਔਰ ਇਹਦੀ ਬਾਟਮ ਤੇ ਵੀ ਵਰਕ ਆਣਾ ਓਕੇ ਵੀਰੇ ਨਾਲ ਡੁਵਟ ਆਣਾ ਵਰਕ ਆਣਾ ਓਕੇ ਬਾਕੀ ਫੋਟੋ ਵੀ ਨਾਲ ਲਾ ਦੇ ਖੀਨ ਖਾਬ ਦਾ ਵੀਰੇ ਸੂਟ ਤੁਹਾਨੂੰ ਸਾਰਾ ਮਿਲ ਜਾਣਾ 1500 ਰੁਪਏ ਯਾਨੀ ਕਿ 2 ਅੱਧਾ ਫਰਕ ਖੀਨ ਖਾਬ 3000 ਵਾਲਾ ਸੂਟ 1500 ਰੁਪਏ ਇਹ ਮਾਰਕੀਟ ਚ ਤੁਹਾਨੂੰ 100 ਰੁਪਏ ਮੀਟਰ ਮਿਲਣਾ ਕਟੋ ਕਟ 500 ਰੁਪਏ ਦਾ ਮਿਲਣਾ ਪਰ ਆਪਣੀ ਸ਼ਾਪ ਤੇ ਵੀਰੇ 350 ਰੁਪਏ ਦਾ ਆਫਰ ਲਓ ਵੀ ਇਹ ਵੀ 350 ਦਾ ਸਾਰਿਆਂ ਨੂੰ ਪਿਆਰ ਭਰੀ ਹਸਰੀ ਕਾਲ ਜੀ ਸਵਾਗਤ ਕਰਦੇ ਆਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਰੇੜਕੋਟਲੇ ਤੇ ਸ਼ਹਿਰ ਮਰੇੜਕੋਟਲੇ ਵਿੱਚ ਸੂਟਾਂ ਤੇ ਬਹੁਤ ਵੱਡੀਆਂ ਜਿਹੜੇ ਸੇਲਾਂ ਲੱਗ ਚੁੱਕੀਆਂ ਨੇ ਨਵੇਂ ਸਾਲ ਤੇ ਲੋਹੜੀ ਦੀਆਂ ਤੇ ਸੇਲਾਂ ਲੱਗੀਆਂ ਕਿਥੇ ਨੇ ਪ੍ਰੋਪਰ ਤੁਹਾਨੂੰ ਸਾਰਾ ਆਪਾਂ ਐਡਰੈਸ ਦਵਾਂਗੇ ਪ੍ਰੋਪਰਟੀ ਦਾ ਕੰਟੈਕਟ ਨੰਬਰ ਸ਼ੇਅਰ ਕਰਾਂਗੇ ਬਾਕੀ ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ ਦਿਖਾਵਾਂਗੇ ਤੇ ਮੰਨ ਸਕਦੇ ਹੋ ਕਿ ਸ਼ਹਿਰ ਮਰੇੜਕੋਟਲੇ ਵਿੱਚ ਬਹੁਤ ਹੀ ਸਸਤੇ ਸੂਟਾਂ ਦੀਆਂ ਦੁਕਾਨਾਂ ਤੁਹਾਨੂੰ ਲੈ ਕੇ ਜਾਣਦੇ ਆਂ ਨਾ ਤੇ ਚੱਲਦੇ ਆਂ ਪ੍ਰੋਪਰ ਹਾਂਜੀ ਇਹ ਆ ਸਹਿਰ ਮਰੀਦਕੋਟਲੇ ਦਾ ਸਰੰਦੀ ਗੇਟ ਸਰੰਦੀ ਗੇਟ ਬਿਲਕੁਲ ਤੁਸੀਂ ਐਂਟਰ ਹੋਣਾ ਤੇਲੀਆ ਵਾਲੇ ਬਾਜ਼ਾਰ ਤੇ ਇੱਥੇ ਹੈਗਾ ਤੇਲੀਆ ਵਾਲਾ ਬਾਜ਼ਾਰ ਇਹ ਸਾਰਾ ਹਨ ਤੇ ਆ ਮਠਿਆਈ ਦੀ ਦੁਕਾਨ ਦੇ ਬਿਲਕੁਲ ਤੁਸੀਂ ਸਾਹਮਣੇ ਮੁੜ ਜਾਣਾ ਤੇ ਸਿੱਧੇ ਜਾਣਾ ਬਿਲਕੁਲ ਤੇ ਕਿਸੇ ਪਾਸੇ ਮੁੜਨਾ ਨਹੀਂ ਹੈਗਾ ਬਾਕੀ ਅੱਜ ਆਪਾਂ ਤੁਹਾਨੂੰ ਸਹਿਰ ਮਰੀਦਕੋਟਲੇ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਬਹੁਤ ਹੀ ਘੱਟ ਰੇਟਾਂ ਤੇ ਤੇ ਲੋੜੀ ਦੀਆਂ ਬਹੁਤ ਵੱਡੀਆਂ ਇਹਨਾਂ ਨੇ ਸੂਟਾਂ ਦੇ ਉੱਤੇ ਆਫਰਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਬਾਕੀ ਤੁਹਾਡੇ ਨਾਲ ਆਪਾਂ ਸਾਰੇ ਕੰਟੈਕਟ ਨੰਬਰ ਇਹਨਾਂ ਦਾ ਸ਼ੇਅਰ ਕਰ ਦਾਂਗੇ ਹਨ ਤੇ ਇੱਥੋਂ ਤੁਸੀਂ ਇ ਵੀਡੀਓ ਸ਼ੇਅਰ ਕਰ ਦਾਂਗੇ ਤੇ ਬਾਕੀ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਵਿਦ ਪ੍ਰਾਈਸ ਸਾਰੀ ਵੀਡੀਓ ਹੋਊਗੀ ਲਓ ਜੀ ਆਪਾਂ ਸ਼ਾਪ ਤੇ ਜਿਹੜਾ ਪਹੁੰਚ ਚੁੱਕੇ ਆਂ ਆਜੋ ਚੱਲਦੇ ਆਂ ਆਪਾਂ ਸ਼ਾਪ ਦੇ ਅੰਦਰ ਅੱਜ ਆਪਾਂ ਪਹੁੰਚਿਆ ਸੈਰ ਮਰੇਰਕੋਟਲੇ ਐਨ ਆਰ ਆਈ ਸੂਟ ਹਾਊਸ ਤੇ ਚੱਲਦੇ ਆਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਉਹ ਦਿਖਾਵਾਂਗੇ ਤੇ ਬਾਕੀ ਪ੍ਰੋਪਰ ਐਡਰੈਸ ਵੀ ਤੁਹਾਨੂੰ ਆਪਾਂ ਦੱਸ ਦਾਂਗਾ ਕਿ ਤੁਸੀਂ ਕਿੱਦਾਂ ਸ਼ਾਪ ਤੇ ਪਹੁੰਚ ਸਕਦੇ ਹੋ ਤੇ ਇਹ ਹੈਗਾ ਸੈਰ ਮਰੇਰਕੋਟਲੇ ਦਾ ਤੇਲੀਆਂ ਵਾਲਾ ਬਾਜ਼ਾਰ ਜਿਹਦੇ ਅੰਦਰ ਇਹ ਸ਼ਾਪ ਆ ਤੇ ਚੱਲਦੇ ਆਂ ਤੁਹਾਨੂੰ ਸਾਰੀ ਅੱਜ ਹਾਂਜੀ ਵੀਰੇ ਕੀ ਹਾਲ ਚਾਲ ਆ ਵਧੀਆ ਵੀਰੇ ਤੁਸੀਂ ਦੱਸੋ ਵਧੀਆ ਜੀ ਤੇ ਜਿਵੇਂ ਨਵਾਂ ਸਾਲ ਆ ਗਿਆ ਲੋਹੜੀ ਆ ਗਈ ਕੋਈ ਕਰੋ ਤਮਾਕਾ ਸੂਟਾਂ ਦਾ ਫਿਰ ਇੱਕ ਵਾਰ ਵੀਰੇ ਨਵੇਂ ਸਾਲ ਤੇ ਨਾ ਕੁਝ ਫਾਇਦੇ ਕਰਕੇ ਲੈ ਕੇ ਆਣੇ ਆ ਓਕੇ ਤੇ ਲੋਹੜੀ ਦੇ ਮੌਕੇ ਤੇ ਠੀਕ ਆ ਵੀਰੇ ਆ ਚੀਜ਼ ਦਾ ਵੀਰੇ ਆਪਾਂ ਸ਼ੁਰੂ ਤੋਂ ਹੀ ਦਿਖਾ ਰਹੇ ਹਾਂ ਹਰ ਇੱਕ ਵੀਡੀਓ 'ਚ ਆਪਣੀ ਹਾਂਜੀ 200 ਰੁਪਏ ਦੇ ਸੂਟ ਆਪਣਾ 200 ਦਾ ਇਹਨਾਂ 'ਚ ਮਾਲ ਜਿੰਨਾ ਹੋਊਗਾ ਤੁਸੀਂ ਵਾਧੂ ਲੈ ਲਓਗੇ ਹਰ ਕਲਰ ਡਿਜ਼ਾਈਨ ਲੋ ਵਧੀਆ ਦੇਖ ਜਿਹਨੇ ਮਾਲ ਲਓ ਜੀ 200 ਸਾਰੇ ਰੰਗ ਸਿੱਟ ਲਓ ਜੀ ਜਿੰਨਾ ਸਟਾਕ ਲੈਣਾ ਹੋਊਗਾ ਉਨਾ ਸਟਾਕ ਲੈ ਲਿਓ। ਕਹਾਂ ਲੋਹੜੀ ਦੇ ਮੌਕੇ ਤੇ ਦੋ ਬਹੁਤ ਡੀਨ ਲੈਣ ਨੂੰ ਦੋ ਜਿਵੇਂ ਮਰਜ਼ੀ ਦੋ। ਠੀਕ ਹੈ। 200 ਰੁਪਏ ਦਾ ਸੂਟ ਪਹਿਣਾ ਪੂਰਾ 5 ਮੀਟਰ ਸੂਟ ਹੋਊਗਾ ਨਾਲ ਦੁਪੱਟਾ ਉਹ ਵਧੀਆ ਕਰੇਵ ਦਾ ਫੈਂਸੀ ਸੂਟ ਹੋਊ ਵੀਰੇ। ਓਕੇ ਵੀਰੇ। ਉਸ ਤੋਂ ਬਾਅਦ ਇੱਕ ਵੀਰੇ ਆ ਥੋੜੀ ਜੀ ਹੈਂਡਵਰਕ ਵਾਲੀ ਚੀਜ਼ ਆ ਗਈ ਵਧੀਆ ਚ। ਕ੍ਰੈਸ਼ ਕੱਪੜੇ ਚ ਹਾਂਜੀ। ਔਕੇ ਨਾਲ ਦੁਪੱਟੇ ਵੀ ਇਹਨਾਂ ਦੇ ਕੜਾਈਆਂ ਵਾਲੇ ਵਧੀਆ ਕ੍ਰਸ਼ ਕਪੜੇ ਸੀ ਲੱਗੇ ਹੋਏ ਨੇ ਇਹ ਸਾਰੇ ਫਾਇਦੇ ਵਾਲੇ ਕੰਮ ਨੇ ਵੀਰੇ ਆਪਣੇ ਹਾਂਜੀ ਤਾਂਕਾਂ ਦੇ ਕਰਨੇ ਨੇ ਵੀਰੇ 650 700 ਮਾਰਕੀਟ ਦੇ ਰੇਟ ਇਹ ਨੇ ਨਾ ਬਈ ਔਕੇ ਇਹ ਆਪਣੇ ਨਵੇਂ ਸਾਲ ਦੇ ਆਫਰ ਕਰਕੇ 400 ਰੁਪਏ ਦਾ ਸੂਟ ਕਰਤਾ ਰੰਗ ਡਿਜ਼ਾਈਨ ਹੈ ਨਾ ਜਿੰਨੇ ਮਰਜ਼ੀ ਲੈ ਲਿਓ ਠੀਕ ਆ ਵੀਰੇ ਜਿੰਨਾ ਮਰਜ਼ੀ ਮਾਲ ਲੈ ਲਿਓ ਸਾਰਾ ਮਾਲ ਮਿਲ ਜਾਣਾ ਇਹ ਲੋ ਵੀ 400 ਰੁਪਏ ਦਾ ਜਿੰਨੇ ਮਰਜ਼ੀ ਸੂਟ ਆ ਲੋ ਚੁੱਪ ਠੀਕ ਆ ਜੀ ਲੋ ਲੋ ਵੀਰੇ ਫਰਤ ਪਰ ਕੇ ਮਾਲ ਮੰਗਾਇਆ ਹੋਇਆ ਇਹਦੇ ਨਾਲ ਦਾ ਸਸਤਾ ਲੋਹੜੀ ਦੇ ਮੌਕੇ ਤੇ ਬਸ ਫਿਰ ਫਾਇਦੇ ਕਰਨੇ ਨੇ ਭੈਣਾ ਵੇ ਓਕੇ ਵੀਰੇ ਚਾਹ ਲੋ ਵੀਰੇ ਕਾ ਚੀਜ਼ ਆਣੀ ਆ ਹਾਂਜੀ ਆਪਣੀ ਬੁਟੀਕ ਸਟਾਈਲ ਚੀਜ਼ ਆਣੀ ਆ ਵੀਰੇ ਮਸ਼ਲੀਨ ਦਾ 올 ਓਵਰ 5 ਮੀਟਰ ਸੂਟ ਆਣਾ ਠੀਕ ਆ ਵੀਰੇ ਤੇ ਨਾਲ ਇਹਦੇ ਵੀਰੇ ਮਸ਼ਲੀਨ ਦਾ ਹੀ ਦੁਪੱਟਾ ਆ ਨਾ ਪੂਰਾ 2.5 ਮੀਟਰ ਦਾ ਖੁੱਲਾ ਡੁਲਾਣਾ ਠੀਕ ਆ ਜੀ ਸਾਰੀ ਕੱਲੀ ਕੱਲੀ ਚੀਜ਼ ਚੈੱਕ ਕਰਾ ਦਿਓ ਉਸ ਤੋਂ ਬਾਅਦ ਥ्रेड ਵਰਕ ਚੈੱਕ ਕਰਾ ਦਿਓ ਸਾਰਾ ਹਾਂਜੀ ਹਾਂਜੀ ਬੁਟੀਕ ਸਟਾਈਲ ਨੇ ਚੀਜ਼ਾਂ ਹਾਂ ਜੀ ਇਹ ਵੀਰੇ ਜਿਹੜਾ ਕੱਪੜਾ ਲਾਉਂਗੇ ਕੱਲਾ ਮਾਰਕੀਟ ਚੋਂ ਓਕੇ ਪਲੇਨ ਕੱਪੜਾ ਹੀ 500 ਦਾ ਮਿਲਦਾ ਮਸ਼ਲੀਨ ਦਾ ਠੀਕ ਆ ਵੀਰੇ ਆਪਾਂ ਨੇ ਆਫਰ ਲਗਾਤੀ ਆਪਣੇ ਵਰਕ ਤਿਆਰ ਕਰਾਏ ਨੇ 450 ਰੁਪਏ ਦਾ ਸੂਟ ਕਰਤਾ ਸਾਰਾ ਵਿੱਚੀ ਕੜਾਈ ਵਿੱਚੀ ਦੁਬੱਟਾ ਚਾਹ ਲੋ ਚੱਕੋ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਚੱਕੋ ਆ ਲੋ ਓਕੇ ਇੰਨਾ ਮਰਜ਼ੀ ਮਾਲ ਲੈ ਲਓ ਲੋ ਜੀ ਠੀਕ ਆ ਵੀਰੇ ਆ ਵੀਰੇ ਓਕੇ ਕਾ ਚੀਜ਼ ਆ ਰਹੀਆਂ ਵੀਰੇ ਵਰਬਰੀ ਅੱਜਕੱਲ ਚੱਲ ਰਿਹਾ ਹੈ ਹਾਂ ਜੀ ਗਰਮੀਆਂ ਚ ਗਰਮੀਆਂ ਲਈ ਵਰਬਰੀ ਸੀਗੀ ਆ ਸਰਦੀਆਂ ਲਈ ਵਰਬਰੀ ਆਈ ਆ ਫੈਂਸੀ ਚ ओके एवी लोडी ਦੇ ਮੌਕੇ ਤੇ ਜਿਨ੍ਹਾਂ ਨੇ ਵਧੀਆ ਸੂਟ ਦੇਨੇ ਨੇ ਫੈਂਸੀ ਹਾਂਜੀ ਇਹ ਮੈਂ ਅਗਲਾ ਕਹਿੰਦਾ ਦੇਨਾ 1200 वाला सूट ਆ ਪਰ ਆਪਾਂ ਉਹਦਾ ਫਾਇਦਾ ਕਰਕੇ ਲੈ ਕੇ ਆਏ ਬਜਟ ਘੱਟ ਨੂੰ 550 ਰੁਪਏ ਸੂਟ ਦੇ ਵਿੱਚ ਨਾਲ ਦੁਬੱਟੇ ਚੈੱਕ ਕਰ ਲਓ ਕਲਰ ਡਿਜ਼ਾਈਨ ਚੈੱਕ ਕਰ ਲਓ ਪੂਰੇ ਭਾਰੀ ਦੁਬੱਟੇ ਬਣੇ ਹੋਏ ਨੇ ਦੁਬੱਟੇ ਤੇ ਕੈਮਰਾ ਮਾਰ ਕੇ ਦਿਖਾ ਦਿਓ ਲਓ ਵੀ ਦੁਬੱਟਾ ਵਧੀਆ ਦੁਬੱਟੇ ਬਣੇ ਨੇ ਸਾਰੇ ਠੀਕ ਆ ਵੀਰੇ ਤੇ ਆ ਸ਼ਿਮਰ ਦੇ ਸੂਟ ਆ ਜਾਣਗੇ ਵੀਰੇ ਵੀ ਹਾਂਜੀ ਇਹ ਵੀ ਇਸੇ ਕੈਟਾਗਰੀ ਦੀ ਚੀਜ਼ ਆ ਜਾਣੀ ਆ ਲਓ ਜੀ ਚੈੱਕ ਕਰੋ ਸ਼ਿਮਰ ਦੇ ਸੂਟ ਆ ਦੁਬੱਟਾ ਚੈੱਕ ਕਰੋ ਹਾਂਜੀ ਇਹਦਾ ਪ੍ਰਾਈਸ ਵੀਰੇ 450 ਕਰਤਾ ਸਾਢੇ 50 ਵਾਲੇ ਕਮ ਹਲੋ ਕਲਰ ਚੱਕੋ ਨਾ ਮਰਜੀ ਮਾਲ ਲੈ ਲੀਓ ਓਕੇ ਇਹ ਸਿਰਫ ਲੋੜੀ ਦੇ ਮੌਕੇ ਕਰਕੇ ਫਾਇਦੇ ਨੇ ਠੀਕ ਆ ਵੀਰੇ ਤੇ ਵੀਰੇ ਕਾ ਨਾ ہاں ਚਾਕਲੇਟ ਕਪੜਾ ਆ ਜਾਣਾ ਓਕੇ ਕਾਟਨੋਂ ਵੀ ਸੀਗੀ ਗਰਮੀਆਂ ਚ ਚਾਕਲੇਟ ਕਾਟਨ ਇਹ ਸ਼ਿਮਰ ਕਾਟਨ ਆ ਜਾਣੀ ਆ ਸਿਮਰ ਕਾਟਨ ਠੀਕ ਹੈ ਹੈਂਡਵਰਕ ਦੇ ਡਿਵਾਈਨ ਨੇ ਓਕੇ ਔਰ ਆ ਦੁਪਟਿਆਂ ਦੇ ਵਰਕ ਚੈੱਕ ਕਰ ਲੋ ਲੋ ਵੀ ਦੁਪੱਟੇ ਦਾ ਉਹਨੂੰ ਵਰਕ ਜਿੱਥੇ ਮਰਜੀ ਕੁਮਲਿਓ ਬਰੇ ਅਗਰ ਤੁਹਾਨੂੰ ਇਹ ਚੀਜ਼ਾਂ ਕਿਸੇ ਨੇ 1000 ਜਾਂ 1200 ਰੁਪਏ ਤੋਂ ਘੱਟ ਦੇਤੀਆਂ ਠੀਕ ਆ ਵੀਰੇ ਇਹ ਸਿਰਫ ਆਪਣੀ ਦੁਕਾਨ ਤੇ ਐਨ ਆਈ ਤੇ ਤੁਹਾਨੂੰ ਮਿਲਣਾ 600 ਦਾ ਸੂਟ ਓਕੇ ਕਲਰ ਡਿਜ਼ਾਈਨ ਆਲੋ ਚੈੱਕ ਕਰੋ ਆ ਲੋ ਆ ਲੱਗ ਅਲੱਗ ਅਲੱਗ ਡਿਜ਼ਾਈਨ ਨੇ ਸਾਰੇ ਅਲੱਗ ਅਲੱਗ ਕਲਰ ਆਣਗੇ ਵੀਰੇ ਚਾਰ ਚਾਰ ਕਲਰਾਂ ਵਾਲੇ ਸੈੱਟ ਨੇ ਜਿੰਨੇ ਮਰ ਇਕ ਕਾਲਾ ਬੁਟੀਕ ਸਟਾਈਲ ਡਿਜ਼ਾਈਨ ਚੱਲ ਰਿਹਾ ਸਭ ਤੋਂ ਫੇਮਸ ਡਿਜ਼ਾਈਨ ਆ ਹਾਂਜੀ ਇਹ ਹਰ ਵਾਰ ਜਦੋਂ ਮਾਲ ਆਉਂਦਾ ਹੈ ਬਿਨਾ ਵੀਡੀਓ ਪਈ ਵਿਕ ਜਾਂਦਾ ਮਾਲ ਬਟ ਇਸ ਵਾਰ ਆਪਾਂ ਨੇ ਵੀਡੀਓ ਚ ਦਿਖਾਇਆ ਚੀਜ਼ ਲੈ ਲਓ ਜੀ ਚੈੱਕ ਹੈਂਡਵਰਕ ਦਾ ਪੀਸ ਚੈੱਕ ਕਰਾ ਲਓ ਵੀਰੇ ਸਭ ਤੋਂ ਟ੍ਰੈਂਡਿੰਗ ਤੇ ਡਿਵਾਈਨ ਆ ਇਹ ओके ਵੀਰੇ ਆ ਬਾਟਮ ਚੈੱਕ ਕਰਾ ਦੋ ਵਰਕ ਵਾਲੀ ਲਓ ਜੀ ਵਰਕ ਵਾਲੀ ਨਾਲ ਡਵਟ ਆ ਜਾਣਾ ਵੀਰੇ ਓਕੇ 1500 1600 ਇਹ ਰੇਟ ਦੀ ਆਈਟਮ ਆ ਤੁਸੀਂ ਹੈਂਡਵਰਕ ਚੈੱਕ ਕਰਾ ਦੋ ਇਹਨਾਂ ਦੀ ਮੋਟੀਆਂ ਵਾਲਾ ਆਪਣੀ ਦੁਕਾਨ ਤੇ ਮਿਲਣਾ ਤੁਹਾਨੂੰ 950 ਰੁਪਏ ਦਾ ਲਓ ਜੀ ਸਿਰਫ 950 ਦਾ ਕਲਰ ਚੱਕੋ ਚਾਰ ਚਾਰ ਕਲਰ ਕਲਰ ਜਿਵੇਂ ਮਾਰੀ ਨੇ ਸਾਰੇ ਸੋਨੇ ਕਲਰ ਨੇ ਕੋਈ ਕਲਰ ਮਾਰਾਂਗੇ ਓਕੇ ਵੀਰੇ ਲਓ ਜੀ ਆ ਟਿਸ਼ੂ ਦਾ ਵੀਰੇ ਅੱਜ ਕੱਲ ਬਹੁਤ ਰਿਵਾਜ ਚੱਲ ਰਹੇ ਆ ਹਾਂਜੀ ਲੋਗ ਟਿਸ਼ੂ ਦੇ ਪਲੇਨ ਸੂਟ ਹੀ ਪੰਪ 500 ਰੁਪਏ ਦੇ ਲੈਂਦੇ ਨੇ ओके ਆ ਤੁਸੀਂ ਚੀਜ਼ ਚੈੱਕ ਕਰਾਓ ਹੈਂਡਵਰਕ ਚੈੱਕ ਕਰਾਓ ਹਾਂਜੀ ਕੰਟਰਾਸਟ ਸ਼ਲਵਾਰ ਆਣੀ ਆ ਹਾਂ ਲਓ ਹੈਂਡਵਰਕ ਚੈੱਕ ਕਰਾ ਦਿਓ ਤੁਹਾਨੂੰ ਲਓ ਜੀ ਆ ਨਾਲ ਦੁਪੱਟਾ ਆਣਾ ਟਿਸ਼ੂ ਦਾ ਵਰਕ ਵਾਲਾ ਹੀ ਦੁਪੱਟਾ ਆਣਾ ਠੀਕ ਆ ਵੀਰੇ ਮਾਰਕੀਟ ਚ 2 2000 ਦੇ ਵੀ ਸੇਲ ਹੁੰਦੇ ਨੇ ਆ ਦੇਖੋ ਦੁਪੱਟਾ ਚੈੱਕ ਕਰਾ ਲਓ ਦੁਪੱਟੇ ਦਾ ਕੰਮ ਦੇਖੋ ਕਿੰਨਾ ਲਓ ਵੀ ਦੁਪੱਟਾ ਪੂਰਾ ਫੁੱਲਾ ਡੁੱਲਾ ਆਣਾ ਮਾਲ ਜਿੰਨਾ ਮਰਜੀ ਦੇ 2-2000 ਰੁਪਏ ਦੇ ਸੇਲ ਹੁੰਦੇ ਨੇ ਮਾਰਕੀਟ 'ਚ ਆਪਣੀ ਸ਼ਾਪ ਤੇ ਸਿਰਫ ਆਪਣੀ ਸ਼ਾਪ ਤੇ ਤੁਹਾਨੂੰ ਨਵੇਂ ਸਾਲ ਕਰਕੇ ਲੋੜੀ ਕਰਕੇ 750 ਰੁਪਏ ਸੂਟ ਮਿਲ ਜਾਣਾ ਦੇਖੋ ਜਿੰਨਾ ਮਰਜ਼ੀ ਮਾਲ ਲੈ ਲਓ ਆ ਡਿਵਾਈਨ ਦੇਖ ਲਓ ਇਹਨਾਂ 'ਚ ਸਾਰੇ ਆ ਦੇਖੋ ਆ ਕਿੱਡਾ ਹਿੱਟ ਡਿਵਾਈਨ ਆ ਆ ਲਓ ਲੋਕ ਸਪੈਸ਼ਲ ਡਿਜ਼ਾਈਨ ਤਿਆਰ ਕਰਾਉਂਦੇ ਨੇ ਆਪਾਂ ਇਹ ਵੀ 750 ਰੁਪਏ ਦੇ ਹਨ ਹੈਂਡਵਰਕ ਵਾਲਾ ਡਿਜ਼ਾਈਨ ਨਾਲ ਦੁਪਟਿਆਂ ਦੇ ਵਰਕ ਨੇ ਸਾਰਿਆਂ ਦੇ ਕਲਰ ਡਿਜ਼ਾਈਨ ਆ ਲੋ ਚੱਕ ਲਓ ਵੀ ਆ ਤੁਹਾਨੂੰ ਜਿੰਨੇ ਮਰਜੀ ਕਲਰ ਡਿਜ਼ਾਈਨ ਲੈ ਲਓ ਸਾਰਿਆਂ 'ਚ 5 5 6 6 ਕਲਰ ਮਿਲ ਜਾਣਗੇ ਤੁਹਾਨੂੰ ਠੀਕ ਆ ਵੀਰੇ ਇੱਕ ਆ ਤੁਹਾਨੂੰ ਵਰਵਰੀ ਦੀ ਚੀਜ਼ ਦਿਖਾਣੇ ਆ ਵੀਰੇ ਓਕੇ ਆ ਲੋ ਆ ਫਾਇਦੇ ਕਰਨੇ ਆ ਵਰਵਰੀ ਦਾ 올ਓਵਰ 5 ਮੀਟਰ ਸੂਟ ਆਣਾ ਪੱਫ ਦਾ ਡਿਜ਼ਾਈਨ ਨਾਲ ਸਾਰਾ ਦੇਖੋ ਬੁੱਡੀਕ ਸਟਾਈਲ ਡਿਜ਼ਾਈਨ ਆ ਸਾਰਾ ਹਾਂਜੀ ਆ ਲੋ ਚੈੱਕ ਕਰਾ ਲਓ ਸਾਰਾ ਡਿਜ਼ਾਈਨ ਲਓ ਆ ਬਾਜ਼ੂ ਤੇ ਵਰਕ ਚੈੱਕ ਕਰਾ ਦਿਓ ਨਾਲ ਇਹਨਾਂ ਨੂੰ ਹਾਂਜੀ ਆਹੋ ਧਿਆਨ ਨਾਲ ਚੈੱਕ ਕਰਾ ਦਿਓ ਭੈਣਾਂ ਨੂੰ ਨਾਲ ਡੁਬਟਾ ਚੈੱਕ ਕਰਾ ਦਿਓ ਵਰਕ ਵਾਲਾ ਓਕੇ ਪਿਓਰ ਦਾ ਡੁਬਟਾ ਵੀਰੇ ਹਾ ਪਿਓਰ ਦਾ ਠੀਕ ਆ ਜੀ ਸਾਰਾ ਵਰਕ ਵਾਲਾ ਹਾ ਪਿਓਰ ਦਾ ਡੁਬਟਾ ਲਓ ਜੀ ਜੋ ਮੈਂ ਤੁਹਾਨੂੰ ਇਹਦਾ ਰੇਟ ਦੇ ਦੂੰਗਾ ਪਲੇਨ ਦਾ ਰੇਟ ਵੀ ਨਹੀਂ ਆਣਾ 750 ਰੁਪਏ ਸੂਟ ਦੇ ਦੇਣਾ ਵੀਰੇ ਤੁਹਾਨੂੰ ਸਾਰਾ ਹੈ ਠੀਕ ਹੈ ਅ ਕਲਰ ਚੈੱਕ ਕਰਾ ਦਿਓ ਸਾਰੇ ਲਓ ਵੀ 750 ਇੱਕ ਆ ਵੀਰੇ ਪੈਚ ਵਾਲਾ ਡਵਾਜ ਨੇ ਹਾਂਜੀ ਬਹੁਤ ਜ਼ਿਆਦਾ ਚੱਲਦਾ ਹੈ ਓਕੇ ਹਾਂ ਪਿਓਰ ਤੇ ਆ ਜਾਣਾ ਹਾਂਜੀ ਪੈਚ ਵਾਲਾ ਦਾ ਇਹ ਬੁਟੀਕ ਸਟਾਈਲਡ ਦਾ ਹੀ ਨਾ ਇਹ ਲਓ ਜੀ ਡਿਜ਼ਾਈਨ ਚੈੱਕ ਕਰਾ ਲਓ ਸਾਰਾ ਹਾਂਜੀ ਇਹ ਵੀ ਵੀਰੇ ਤੁਹਾਨੂੰ 850 ਰੁਪਏ ਰੇਂਜ ਚ ਲੱਗ ਜਾਣਾ ਠੀਕ ਨਾਲ ਡੋਵਟੇ ਹੋਰ ਕਾਣਗੇ ਇਹਨਾਂ ਦੇ ਸਾਰੇ ਪੈਚ ਵਾਲੇ ਦੁਪੱਟੇ ਆਣਗੇ ਓਕੇ ਵੀਰੇ ਚਾ ਲੋ ਲਓ ਜੀ ਤੇ ਆਨਲਡ ਡਿਜ਼ਾਈਨ ਚੈੱਕ ਕਰਾਓ ਹਾਂਜੀ ਗਲੇ ਦਾ ਚੈੱਕ ਕਰਾ ਦਿੰਦੇ ਆਪਾਂ ਹਾਂਜੀ ਮਾਰਕੀਟ ਚ ਤੁਹਾਨੂੰ 1600 1700 ਰੁਪਏ ਦੇ ਮਿਲਣਗੇ ਛੋੜ ਆਪਣੇ ਕੋਲੋਂ 850 ਰੁਪਏ ਲਓ ਜੀ ਸਾਡੇ ਕਲਰ ਡਿਜ਼ਾਈਨ ਚੱਕੋ ਸਾਰੇ ਸੋਹਣੇ ਇੰਗਲਿਸ਼ ਕਲਰ ਨੇ ਇਹ ਚਲੋ ਆ ਇੱਕ ਕਲਰ ਦੋ ਕਲਰ ਤਿੰਨ ਕਲਰ ਚੌਥਾ ਕਲਰ ਆ ਖੁੱਲਾ ਪਿਆ ਠੀਕ ਆ ਵੀਰੇ ਇੱਕ ਆ ਵੀਰੇ ਨਾ ਦਾਜਵਰੀ ਵਾਲੀ ਚੀਜ਼ ਓਕੇ ਕ੍ਰਾਸ਼ ਕੱਪੜੇ ਦੇ ਹੈਵੀ ਕੰਮ ਚੈੱਕ ਕਰਾ ਲਓ ਹੈਂਡਵਰਕ ਦਾ ਗਲਾ ਔਰ ਕੇਰਾ ਓਕੇ ਫਿਰ ਉਸ ਤੋਂ ਬਾਅਦ ਜੋ ਇਹਦੀ ਸੂਟ ਦੀ ਜਾਨ ਆ ਸਾਰੀ ਦੁਬੱਟੇ ਦੀ ਆਲੋ ਹਾਂਜੀ ਕਿੱਡਾ ਭਾਰੀ ਦੁਪੱਟਾ ਹਾਂਜੀ ਇਸ ਤਰ੍ਹਾਂ ਦੇ ਸੂਟ ਪਹਿਣਾ 25-2500 3-3000 ਰੁਪਏ ਦੀਆਂ ਲੈਂਦੀਆਂ ਨੇ ਮਾਰਕੀਟ ਚ ਪਰ ਆਪਣੇ ਕੋਲ ਵੀਰੇ ਸਾਰਾ ਸਿਰਫ ਔਰ ਸਿਰਫ ਤੁਹਾਨੂੰ 1250 ਰੁਪਏ ਦਾ ਸੂਟ ਮਿਲ ਜਾਵੇ ਲੋ ਵੀ 1250 ਹਾਂਜੀ ਇੱਕ ਤੋਂ ਬਾਅਦ ਵੀਰੇ ਗਰਲਿਸ਼ ਸ਼ਰਟਾਂ ਆ ਜਾਂਦੀਆਂ ਨੇ ਜਿਹੜੀਆਂ ਸਭ ਤੋਂ ਘੱਟ ਮਿਲਦੀਆਂ ਨੇ ਮਾਰਕੀਟ ਚ ਓਕੇ ਕਿਉਂਕਿ ਸਿੰਪਲ ਡਿਜ਼ਾਈਨ ਕੋਈ ਨਹੀਂ ਤਿਆਰ ਕਰਦਾ ਹੈਗਾ ਕਿਉਂਕਿ ਹਾਂਜੀ ਹਲੋ ਸ਼ਾਫ ਚੈੱਕ ਕਰੋ ਹਾਂਜੀ ਬਾਟਮ ਚੈੱਕ ਕਰੋ ਪਿਓਰ ਵੀ ਬਾਟਮ ਤੇ ਵਰਗੇ ਸਾਰੇ ਡਿਜ਼ਾਈਨਰ ਪੀਸ ਨੇ ਵੀਰੇ ਇਹ ਠੀਕ ਹੈ ਜੀ ਇਹ ਮਾਰਕੀਟ ਚ ਤੁਹਾਨੂੰ 2200 ਇਹ ਚ ਇੱਕਦਮ ਮਿਲਣਗੀਆਂ ਗਰਲਿਸ਼ ਹਟਮਾਨੇ ਆਪਣੇ ਕੋਲ ਡਿਜ਼ਾਈਨ ਤੁਹਾਨੂੰ ਚੈੱਕ ਕਰਾ ਦਨਾਂ ਉਸ ਤੋਂ ਬਾਅਦ ਤੁਹਾਨੂੰ ਇਹਦਾ ਰੇਟ ਵੀ ਲੱਗੂਗਾ ਠੀਕ ਹੈ ਵੀਰੇ ਆ ਲੋ ਸਾਰੇ ਹੈਂਡਵਰਕ ਹੋਏ ਹੋਣਗੇ ਡਿਜ਼ਾਈਨ ਚੈੱਕ ਕਰਾ ਲਓ ਇੱਕ ਤੋਂ ਇੱਕ ਡਿਜ਼ਾਈਨ ਹੋਏਗਾ ਔਰ ਬਾਟਮ ਤੇ ਸਾਰਿਆਂ ਦੇ ਵਰਕ ਹੋਏਗਾ ਓਕੇ ਵੀਰੇ ਆ ਲੋ ਨਾਲ ਡਿਜ਼ਾਈਨਰ ਸਾਰਿਆਂ ਦੇ ਦੁਪੱਟੇ ਆਣੇ ਹਾਂਜੀ ਲੋ ਡਿਜ਼ਾਈਨ ਤੁਹਾਨੂੰ ਪਹਿਲਾਂ ਸਾਰੇ ਨਿਗਾਹ ਕਰਾ ਦਨਾਂ ਮੈਂ ਕੁਝ ਕੁ ਡਿਜ਼ਾਈਨ ਨਿਗਾਹ ਕਰਾ ਰਹੇ ਹ 30 ਤੋਂ 40 ਡਿਜ਼ਾਈਨ ਮਿਲ ਜਾਣਗੇ ਜਿਹੜੇ ਆਪਣੇ ਰੂਟੀਨ 'ਚ ਚੱਲਦੇ ਨੇ। ਓਕੇ ਵੀਰੇ। ਗਲਾ, ਕੇਰਾ ਔਰ ਇਹਦਾ ਬੈਕ ਪੱਲੇ ਵੀ ਵੱਲ। ਲੋ ਵੀ ਬੈਕ ਵੀ ਇਹਦੇ ਆ। ਬਾਟਮ ਤੇ ਸਾਰਿਆਂ ਦੇ ਵਰਕ ਆਣਗੇ, ਸਾਰਿਆਂ ਨਾਲ ਇਸ ਤਰ੍ਹਾਂ ਦੇ ਡਿਜ਼ਾਈਨਰ ਦੁਪੱਟੇ ਆਣਗੇ। ਠੀਕ ਆ ਵੀਰੇ। ਲੋ। ਇਹ ਸਾਰੇ ਸੋਲੋ ਫੋਟੋ ਵਾਲੇ ਪੀਸ ਆ ਜਾਂਦੇ ਨੇ ਵੀਰੇ। ਇਸੇ ਮਾਰਕੀਟ 'ਚ ਤੁਹਾਨੂੰ 2220 ਰੇਟ ਮਿਲਣਗੇ। ਹਾਂਜੀ। ਆਪਣੇ ਕੋਲ ਸਿਰਫ ਆਪਣੇ ਕੋਲ 1150 ਰੁਪਏ ਨਵੇਂ ਸਾਲ ਤੇ ਆਫਰ ਆਸਾਂ ਹੈ। ਠੀਕ ਆ ਵੀਰੇ। ਹਲੋ ਆਈ ਕਾਚ ਜੀ ਤੁਹਾਨੂੰ ਬਰੀਆਂ ਵਾਲੀਆਂ ਭਾਰੀ ਵੀ ਦਿਖਾ ਦਈਏ ਕਿਉਂਕਿ ਸਾਰੀਆਂ ਚੀਜ਼ਾਂ ਸੈਂਪਲ ਨਹੀਂ ਲੈਂਦਾ ਹੈਗਾ ਬੰਦਾ ਹੈਵੀ ਬਰੀਆਂ ਵਾਸਤੇ ਲੋ ਵਰਕ ਚੈੱਕ ਕਰਾਓ ਸਾਰਾ ਜਾਲ ਹੈਂਡਵਰਕ ਦਾ ਹਲੋ ਵਰਕ ਚੈੱਕ ਕਰਾਓ ਵੀਰੇ ਸਾਰਾ ਲੋ ਜੀ ਚੈੱਕ ਕਰਵਾਓ ਇਹਦੇ ਬਾਟਮ ਔਰ ਬਾਜ਼ੂ ਤੇ ਦੋਨਾਂ ਤੇ ਵਰਕ ਆਣਾ ਓਕੇ ਵੀਰੇ ਆ ਬਾਜ਼ੂ ਆਣੀਆਂ ਵੀਰੇ ਇਹਦੀਆਂ ਹੈਂਡਵਰਕ ਦੀਆਂ ਸਾਰੀਆਂ ਆ ਬਾਟਮ ਤੇ ਵਰਕ ਆਣਾ ਠੀਕ ਹੈ ਜੀ ਔਰ ਉਸ ਤੋਂ ਬਾਅਦ ਇਹਦਾ ਹੈਵੀ ਹੈਂਡਵਰਕ ਦਾ ਦੁਪੱਟਾ ਚੈੱਕ ਕਰਾ ਲਓ ਵੀਰੇ ਲੋ ਇਹ ਕੋਈ ਵੀਰੇ 5000 ਨਹੀਂ ਕੋਈ 4000 ਨਹੀਂ ਹਾਂਜੀ ਰੇਟ ਪਰ ਮਾਰਕੀਟ ਦਾ ਰੇਟ ਇਹ 4000 5000 ਆ ਓਕੇ ਆਪਣੀ ਦੁਕਾਨ ਤੇ ਸਿਰਫ ਔਰ ਸਿਰਫ ਤੁਹਾਨੂੰ ਇਹ 3250 ਦਾ ਸੋਲ ਲੋ ਜੀ 3200 ਕਲਰ ਡਿਜ਼ਾਈਨਿੰਗ ਬਾਦੂ ਮਿਲ ਜਣਗੇ 3250 ਦਾ 4 ਸਾਈਡ ਬਾਰਡਰ ਬਣਿਆ ਹੋਗਾ ਹੈਂਡਵਰਕ ਦਾ ਓਕੇ ਜੀ ਓਕੇ ਚਾਰੇ ਪਾਸੇ ਦਿਖਾ ਦਿਓ ਦਵੱਟੇ ਦੇ ਲੋ ਜੀ ਚਾਰੇ ਪਾਸੇ ਹੈ ਨਾ ਇਹ ਕਾਬਰੇ ਦਪਕੇ ਦੇ ਕੰਮ ਵਾਲੀਆਂ ਚੀਜ਼ਾਂ ਨੇ ਠੀਕ ਆ ਵੀਰੇ ਆਪਣੇ ਈਸ਼ੀ ਮਰਦੇ ਵੀ ਸ਼ੇਪ ਹੈਂਡਵਰਕ ਆ ਜਾਂਦੇ ਨੇ ਹਾਂਜੀ ਵੀ ਸ਼ੇਪ ਦਾ ਡਿਜ਼ਾਈਨ ਆਪ ਤੋਂ ਸਭ ਤੋਂ ਵੱਧ ਟ੍ਰੈਂਡਿੰਗ ਚਾ ਮਾਰਕੀਟ ਚ ਹਾਂਜੀ ਲੋ ਕਮ ਚੈੱਕ ਕਰਾ ਲਓ ਔਰ ਇਹਦੇ ਦੁਪੱਟਿਆਂ ਪਰ ਵੀ ਹੈਂਡਵਰਕ ਆ ਨੇ ਓਕੇ ਵੀਰੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ ਵੀਰੇ ਕਲਰ ਵਾਧੂ ਮਿਲ ਜਾਣਗੇ ਠੀਕ ਆ ਜੀ ਹਾਂ ਲੋ ਮਾਰਕੀਟ ਚ ਵੀਰੇ ਇਹ ਵੀ 3500 4000 ਇਹ ਰੇਟ ਸੇਲ ਹੁੰਦਾ ਹਾਂਜੀ ਆਪਣੀ ਦੁਕਾਨ ਤੇ ਤੁਹਾਨੂੰ 2150 ਦਾ ਮਿਲ ਜਾਨਾ ਸੋ ਠੀਕ ਆ ਜੀ ਆਹ ਇੱਕ ਆ ਖੀਨ ਖਾਬ ਦੀ ਆਈਟਮ ਹੈ ਵੀਰੇ ਹਾਂਜੀ ਫੋਟੋ ਵਾਲੀ ਚੀਜ਼ ਆ ਫੋਟੋ ਚੈੱਕ ਕਰਾ ਲਓ ਜੀ ਲਓ ਜੀ ਪਹਿਲਾਂ ਫੋਟੋ ਚੈੱਕ ਕਰੋ ਨਾ ਫੇ ਤੁਹਾਨੂੰ ਆਪਾਂ ਸੂਟ ਦਿਖਾਉਣੀ ਆ ਆ ਲਓ ਸਭ ਤੋਂ ਵੱਧ ਐਸ ਟਾਈਮ ਵਿਕ ਰਿਹਾ ਖੀਨਖਾ ਫਰੰਟ ਦੇਖੋ ਵੀਰ ਲਓ ਜੀ ਚੈੱਕ ਕਰੋ ਨਾ ਔਰ ਇਹ ਵੀ ਬਾਟਮ ਤੇ ਵੀ ਵਰਕ ਆਣਾ ਓਕੇ ਵੀਰੇ ਨਾਲ ਡੁਆਟ ਆਣਾ ਵਰਕ ਆਣਾ ਓਕੇ ਬਾਕੀ ਫੋਟੋ ਵੀ ਨਾਲ ਲਾ ਦੇ ਖੀਨ ਖਾਬ ਦਾ ਵੀਰੇ ਸੂਟ ਤੁਹਾਨੂੰ ਸਾਰਾ ਮਿਲ ਜਾਣਾ 1500 ਯਾਨੀ ਕਿ 2 ਅੱਧਾ ਫਰਕ ਖੀਨ ਖਾਬ 3000 ਵਾਲਾ ਸੂਟ 1500 ਰੁਪਏ ਲਓ ਜੀ 1500 ਦਾ ਖੀਨ ਖਾਬ ਜਿਵੇਂ ਆ ਚੀਜ਼ਾਂ ਨੇ ਸਾਰੀਆਂ ਸ਼ਿਮਰ ਦੀਆਂ ਹੈਂਡਵਰਕ ਦੀਆਂ ਹਾਂਜੀ ਹੈਂਡਵਰਕ ਦੇ ਵੀਰੇ ਡਿਜ਼ਾਈਨ ਬਹੁਤ ਜ਼ਿਆਦਾ ਡਿਜ਼ਾਈਨ ਨੇ ਤੁਹਾਨੂੰ ਸਿਰਫ ਇੱਕ ਲਿਮਟਿਡ ਜਿਹਾ ਡਿਜ਼ਾਈਨ ਦਿਖਾ ਰਹੇ ਹਾਂ ਹਾਂਜੀ ਹਾਂਜੀ ਸਾਰੇ ਡਿਜ਼ਾਈਨ ਚੈੱਕ ਕਰ ਲਓ ਹੈਂਡਵਰਕ ਲਓ ਵੀ ਚੈੱਕ ਕਰੋ ਹਣਾ ਬਾਜ਼ੂ ਵੀ ਹੈਂਡਵਰਕ ਦੀਆਂ ਹੋਣਗੀਆਂ ਔਰ ਸਾਰੇ ਇਹਨਾਂ ਦੇ ਦੁਪੱਟੇ ਵੀ ਹੈਂਡਵਰਕ ਦੇ ਨਾਲ ਪਿਓਰ ਹੈਂਡਵਰਕ ਹੋਣਾ ਸਾਰਾ ਕੋਈ ਵੀ ਧਾਗਾ ਨਹੀਂ ਚੱਲਿਆ ਹੋਏਗਾ ਠੀਕ ਹੈ ਜੀ ਆ ਲੋ ਇਹ ਸਾਰੀਆਂ ਬਰੀਆਗੀਆਂ ਚੀਜ਼ਾਂ ਨੇ ਤੁਹਾਨੂੰ ਇਹਨਾਂ ਚ ਵੀ ਅੱਦੋ-ਅੱਦ ਦੇ ਫਾਇਦੇ ਕਰਕੇ ਦਵਾਂਗੇ ਠੀਕ ਹੈ ਜੀ ਆ ਲੋ ਦੁਪੱਟੇ ਚੈੱਕ ਕਰਾ ਲਓ ਧਿਆਨ ਨਾਲ ਸਾਰੇ ਹੈਂਡਵਰਕ ਦੇ ਲਓ ਜੀ ਇੱਕ ਆ ਨਾ ਮੇਰੇ ਬਹੁਤ ਟਾਈਮ ਤੋਂ ਚੱਲਦੀ ਆ ਰਹੀ ਹੈ ਨੈਚੁਰਲ ਜਿਹਨੂੰ ਪਿਓਰ ਕਹਿੰਦੇ ਨੇ ਓਕੇ ਇਹ ਮਾਰਕੀਟ 'ਚ 2500 ਵੀ ਵਿਕਦੀ ਆ 2000 ਵੀ ਵਿਕਦੀ ਆ 3000 ਵੀ ਵਿਕਦੀ ਆ ਓਕੇ ਵੀਰੇ ਆਲਓਵਰ ਸੂਟ ਆਣਾ ਪਿਓਰ ਦਾ ਪਿਓਰ ਨੇਚਰਲ ਹੋਏਗਾ ਠੀਕ ਹੈ ਕੋਈ ਕਾਪੀ ਨਹੀਂ ਹੋਣੀ ਔਰ ਇਹਦੀਆਂ ਬਾਜ਼ੂ ਔਰ ਪੌਂਚਾਂ ਤੇ ਦੋਨਾਂ ਤੇ ਵਰਕ ਹੋਣਾ ਬਾਜ਼ੂ ਵਰਕ ਹਾਂਜੀ ਪੌਂਚਾਂ ਤੇ ਵਰਕ ਓਕੇ ਪਿਓਰ ਇਹਨਾਂ ਨਾਲ ਚਨੂਨ ਦੇ ਡਬੱਟੇ ਲੱਗੇ ਹੋਣਗੇ ਵਾਟਰ ਸਾਈਡ ਵਾਟਰ ਵਾਲੇ ਓਕੇ ਲਓ ਲਓ ਹਾਂਜੀ ਇਹਦੇ ਵਿੱਚ ਕਮਾਉਣਾ ਕੁਝ ਨਹੀਂ ਸਿਰਫ ਫਾਇਦਾ ਕਰਨਾ ਸਾਰਾ ਤੁਹਾਨੂੰ ਸੂਟ ਦਾ 1300 ਰੁਪਏ ਦਾ ਦੇ ਦੇਣਾ ਲੈ ਵੀ ਤੁਹਾਨੂੰ ਪੂਰਾ ਲੁੱਕ ਦੇਣਾ ਸੂਟ ਦੇਖਣਾ ਚੈੱਕ ਕਰ ਲਓ 2000 ਰੁਪਏ ਤੋਂ ਮਾਰਕੀਟ ਚ ਕਿਤੇ ਵੀ ਘੱਟ ਨਹੀਂ ਮਿਲਣਾ ਹੈਗਾ ਓਕੇ ਸਿਰਫ ਬਿਨਾ ਕਮਾਇ ਚੀਜ਼ ਦੇਣੀ ਆ 1350 ਰੁਪਏ ਇਹ ਵਾਲਾ ਜੀ ਹਾਂਜੀ ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਸਾਰੇ ਠੀਕ ਆ ਵੀਰੇ ਸਿਰਫ ਲੋੜੀ ਔਰ ਨਵੇਂ ਸਾਲ ਕਰਕੇ ਠੀਕ ਆ ਵੀਰੇ ਅੱਜ ਕੰਡ ਚ ਵੀਰੇ ਆਪਣੇ ਭਾਈਆਂ ਵਾਸਤੇ ਵੀ ਫਾਇਦਾ ਕਰਦੀ ਆ ਥੋੜਾ ਜਿਹਾ ਹਾਂਜੀ ਕੁਰਤੇ ਪਿਆਮੇ ਦਾ ਮੋਟੇ ਦਾ ਸਰਦੀਆਂ ਦਾ ਤੋਹਫਾ ਹੈ ਹਾਂਜੀ ਪਿਓਰ ਗਾਰੰਟੀ ਵਾਲਾ ਹੋਏਗਾ ਓਕੇ ਵੀਰੇ ਕੰਪਨੀ ਦਾ ਹੋਏਗਾ ਵੀਰੇ ਇਹ ਹਾਂਜੀ ਏ ਮਾਰਕੀਟ ਚ ਤੁਹਾਨੂੰ 100 ਰੁਪਏ ਮੀਟਰ ਮਿਲਣਾ। ਘੱਟੋ ਘੱਟ 500 ਰੁਪਏ ਦਾ ਮਿਲਣਾ। ਠੀਕ ਆ। ਪਰ ਆਪਣੀ ਸ਼ਾਪ ਤੇ ਵੀਰੇ 350 ਰੁਪਏ ਦਾ ਆਫਰ ਚ। ਲਓ ਵੀ ਇਹ ਵੀ 350 ਦਾ। ਕੁਰਤਾ ਪਜਾਮਾ। ਠੀਕ ਆ ਵੀ। ਇੱਕ ਵਾਰ ਨਾ ਆਪਣਾ ਪ੍ਰੋਪਰ ਐਡਰੈਸ ਬੋਲ ਦੋ। ਬਈ ਆਪਣਾ ਸਰੰਦੀ ਗੇਟ ਦੇ ਇਨਸਾਈਡ ਉੱਚੀ ਮਰਜੀ ਦੇ ਕੋਲ ਐਨ ਆਰ ਆਈ ਸੂਟ। ਬਾਕੀ ਸਕਰੀਨ ਤੇ ਆਪਾਂ ਕੰਟੈਕਟ ਨੰਬਰ ਸੇਅਰ ਕਰ ਦਾਂਗੇ। ਹਾਂਜੀ ਕੰਟੈਕਟ ਨੰਬਰ ਚਾਲ ਦੇਣਾ ਸਕਰੀਨ ਤੇ ਤੁਹਾਨੂੰ ਨੂੰ ਪਤਾ ਲੱਗ ਜਾਣਾ ਐਡਰੈਸ ਆ ਤੇ ਕੰਟੈਕਟ ਨੰਬਰ ਕੱਢ ਲਓ ਕੱਢ ਨਾਲ। ਠੀਕ ਆ ਜੀ।